ਅਸੀਂ ਉਹ ਜਿਹੜੀ ਸੁਧਾਰ ਲਹਿਰ ਬਣਾ ਕੇ ਤਾਂ ਗਏ ਸੀ ਸਿੰਘ ਸਾਹਿਬ ਕੋ, ਸਿੰਘ ਸਾਹਿਬ ਨੇ ਸਾਨੂੰ ਹੁਕਮਨਾਮਾ ਆਪਣੇ ਜਾਰੀ ਕਰਕੇ ਕਹਿ ਦਿੱਤਾ, ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਅਕਾਲੀ ਦਲ ਵਿੱਚ ਏਕਤਾ ਕਰੋ, ਅਕਾਲੀ ਦਲ ਨੂੰ ਤਕੜਾ ਕਰੋ। ਅਸੀਂ ਆਪਣਾ ਚੁੱਲ੍ਹਾ ਸਮੇਟਤਾ। ਉਹਨਾਂ ਨੇ ਸਾਨੂੰ ਨਾ ਤਾਂ ਕੋਈ ਸਾਨੂੰ ਮੰਨਿਆ, ਨਾ ਸਾਨੂੰ ਆਵਾਜ਼ ਮਾਰੀ ਤੇ ਨਾ ਹੀ ਸਾਡੀਆਂ ਬੇਨਤੀਆਂ ਨੂੰ ਸਵੀਕਾਰ ਕੀਤਾ ਵੀ ਆਪਾਂ ਇਕੱਠੇ ਹੋ ਕੇ ਚੱਲੀਏ।
ਜਿਹੜੇ ਸੁਖਬੀਰ ਜੀ ਹੈਗੇ ਨੇ, ਉਹਨਾਂ ਨੂੰ ਪ੍ਰਧਾਨ ਬਣਾਇਆ।
ਉਹ ਤਾਂ ਸਕ੍ਰਿਪਟ ਪਹਿਲਾਂ ਤੋਂ ਤਿਆਰ ਸੀਗੀ। ਜਦੋਂ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਮੰਨਿਆ ਨਹੀਂ, ਉਹ ਕਹਿਣ ਜੇ ਉਹਨਾਂ ਦੇ ਲੀਡਰ ਕਹਿਣ ਲੱਗ ਪਏ ਕਿ ਸੱਤ ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ, ਇਹ ਇਹਦੇ ਨਾਲ ਸਾਡੀ ਮਾਨਤਾ ਰੱਦ ਹੋ ਜਾਣੀ ਆ, ਇਹ ਦੇਸ਼ ਦਾ ਕਾਨੂੰਨ ਇਸ ਗੱਲ ਨੂੰ ਅਲਾਉ ਨਹੀਂ ਕਰਦਾ। ਬਿਲਕੁਲ ਗਲਤ ਸੀਗੀ ਇਹ ਦਲੀਲ ਉਹਨਾਂ ਦੀ, ਇਹ ਤਰਕ ਬੇਤੁਕਾ ਸੀਗਾ, ਬਣਦਾ ਹੀ ਨਹੀਂ ਸੀ ਇਹ। ਇਹ ਜਿਹੜਾ ਜੋ ਵੀ ਢੋਂਗ ਉਹਨਾਂ ਨੇ ਰਚਨਾ ਆ, ਜੋ ਡਰਾਮਾ ਉਹਨਾਂ ਨੇ ਕਰਨਾ ਆ, ਭਰਤੀ ਦਾ ਭਰਤੀ ਹੋਈ ਨਹੀਂ ਕੋਈ, ਨਾ ਕੋਈ ਡੈਲੀਗੇਟ ਬਣੇ, ਨਾ ਡੈਲੀਗੇਟਾਂ ਦੇ ਕੋਈ ਆਪਣੇ ਪ੍ਰਧਾਨ ਬਣੇ ਸਰਕਲਾਂ ਦੇ ਜਾਂ ਜ਼ਿਲ੍ਹੇ ਦੇ, ਕੋਈ ਬਾਡੀ ਨਹੀਂ ਬਣੀ। ਸਿੱਧਾ ਹੀ ਭਰਤੀ ਸ਼ੋਅ ਕਰਕੇ ਤੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਤਾ। ਪਰ ਇਹ ਪਹਿਲਾਂ ਹੀ ਸਾਰਾ ਕੁਝ ਉਹਨਾਂ ਨੇ ਤੈਅ ਕਰ ਲਿਆ ਸੀ। ਜਦੋਂ ਉਹਨਾਂ ਨੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ, ਇਹ ਸਾਰੇ ਜਾਣਦੇ ਆ। ਇਹ ਉਹ ਸਮਝਦੇ ਕਿ ਸਾਡੇ ਇਹ ਆਪਣੇ ਘਰ ਦੀ ਜਗੀਰ ਆ, ਉਹ ਸਮਝਦੇ ਕਿ ਅਸੀਂ ਇਹਦੇ ਮਾਲਕ ਆ। ਇੱਦਾਂ ਕਦੀ ਨਹੀਂ ਹੋਇਆ। ਇਹ ਲੋਕਤੰਤਰ ਆ, ਨਾ ਕਿਸੇ ਨੇ ਪ੍ਰਵਾਨ ਕੀਤਾ ਨਾ ਪ੍ਰਵਾਨ ਕਰਨਾ। ਇਹ ਲੋਕਤੰਤਰਕ ਆਪਣੇ ਢਾਂਚੇ ਵਿੱਚ ਲੋਕ ਫੈਸਲਾ ਕਰਦੇ ਨੇ। ਲੋਕਾਂ ਨੇ ਤਾਂ ਤਾਂ ਤੁਹਾਨੂੰ ਪਹਿਲਾਂ ਹੀ ਨਿਖੇੜਤਾ, ਲੋਕਾਂ ਨੇ ਤੁਹਾਨੂੰ ਤਾਂ ਪਹਿਲਾਂ ਹੀ ਪਾਸੇ ਕਰਤਾ, ਤੇ ਤੁਸੀਂ ਅੱਜ ਵੀ ਉਹ ਕੁਰਸੀਆਂ ਤੇ ਬੈਠੇ ਹੋ ਜਿਹੜਾ ਕੁਰਸੀਆਂ ਦੇ ਥੱਲੇ ਜ਼ਮੀਨ ਹੀ ਹੈ ਨਹੀਂ ਗੀ। ਲੋਕਾਂ ਨੇ ਇਹ ਇਹਨਾਂ ਨੂੰ ਸ਼ੀਸ਼ਾ ਦਿਖਾਤਾ, ਇਹਨਾਂ ਨੂੰ ਦੱਸਤਾ ਵੀ ਤੁਸੀਂ ਆਪਣੇ ਆਪ ਨੂੰ ਸੁਧਾਰੋ, ਤੁਸੀਂ ਆਪਣੇ ਤੌਰ ਤਰੀਕੇ ਬਦਲੋ। ਜੇ ਤੁਸੀਂ ਸੱਚੇ ਮਨੋਂ ਅਕਾਲ ਤਖਤ ਸਾਹਿਬ ਗਏ ਸੀਗੇ, ਤੁਸੀਂ ਇੱਕ ਤਾਂ ਮੰਨ ਲਈ ਵੀ ਮੈਂ ਆਪਣੀ ਝੋਲੀ ਸਾਰਾ ਕੁਝ ਪਾਉਣਾ ਆ, ਮੇਰੇ ਤੋਂ ਗਲਤੀਆਂ ਹੋਈਆਂ, ਬਾਹਰ ਆ ਕੇ ਕਹਿਤਾ ਤੁਸੀਂ ਨਹੀਂ ਮੈਂ ਤਾਂ ਵੈਸੇ ਹੀ ਉਦਾਂ ਹੀ ਗਲਤੀ ਕਹਿਤੀ, ਮੈਂ ਤਾਂ ਕੋਈ ਗਲਤੀ ਕੀਤੀ ਨਹੀਂ, ਮੈਂ ਤਾਂ ਐਵੇਂ ਉਹ ਜਿਹੜਾ ਵਿਵਾਦ ਖਤਮ ਕਰਨ ਵਾਸਤੇ ਮੰਨ ਲਿਆ। ਤੇ ਫਿਰ ਤੁਸੀਂ ਹੁਕਮਨਾਮੇ ਦੀ ਉਲੰਘਣਾ ਕੀਤੀ। ਹੁਣ ਤਾਂ ਤੁਹਾਨੂੰ ਲੋਕ ਕਦੀ ਵੀ ਨਹੀਂ ਬਰਦਾਸ਼ਤ ਕਰਨਗੇ। ਅਸੀਂ ਚਾਹੁੰਦੇ ਸੀ ਪਾਰਟੀ ਇਕੱਠੀ ਰਹਿ ਜਾਵੇ, ਪਾਰਟੀ ਵਿੱਚ ਫੁੱਟ ਨਾ ਪਵੇ, ਵੀ ਸੁਖਬੀਰ ਸਿੰਘ ਬਾਦਲ ਹੁਣੀ ਮੰਨ ਜਾਣ, ਪ੍ਰਧਾਨਗੀ ਛੱਡ ਦੇਣ, ਨਵੇਂ ਚਿਹਰੇ ਮੂਹਰੇ ਆਉਣ, ਜਿਹੜੇ ਚਿਹਰਾ ਲੋਕ ਆਪਣੇ ਐਕਸੈਪਟ ਕਰ ਲੈਣ, ਜਿਹੜੇ ਚਿਹਰੇ ਬੇਦਾਗ ਹੋਣ, ਸਾਫ਼ ਸੁਥਰੇ ਹੋਣ ਤੇ ਇਮਾਨਦਾਰ ਹੋਣ, ਜਿਨ੍ਹਾਂ ਤੇ ਕੋਈ ਇਲਜ਼ਾਮ ਨਾ ਹੋਵੇ ਕਿਸੇ ਮਾੜੇ ਕੰਮ ਦਾ, ਉਹਨਾਂ ਨੂੰ ਮੂਹਰੇ ਲਿਆਓ। ਤੇ ਸੁਖਬੀਰ ਸਿੰਘ ਬਾਦਲ ਨੂੰ ਕਹੇ ਤੂੰ ਵੀ ਨਾਲ, ਤੁਸੀਂ ਵੀ ਨਾਲ ਪਾਰਟੀ ਨੂੰ ਧੱਕਾ ਲਾਓ। ਆਮ ਆਦਮੀ ਪਾਰਟੀ ਤੋਂ ਕੋਈ ਵੀ ਉਹਨਾਂ ਦਾ ਵਾਅਦਾ ਪੂਰਾ ਨਹੀਂ ਹੋਇਆ। ਇਹ ਸਾਰੇ ਖੋਖਲੇ ਵਾਅਦੇ ਸੀਗੇ। ਵੋਟਾਂ ਲੈ ਲਈਆਂ ਤੇ ਲੋਕਾਂ ਨੇ ਵੋਟਾਂ ਪਾਤੀਆਂ, ਬਹੁਤ ਵੱਡੀ ਉਹਨਾਂ ਨੇ ਉਮੀਦ ਨਾਲ, ਲੇਕਿਨ ਪੰਜਾਬ ਦੇ ਲੋਕਾਂ ਦੀ ਉਮੀਦ ਬਿਲਕੁਲ ਢਹਿ ਢੇਰੀ ਹੋ ਗਈ। ਕਰਜ਼ਾ ਲੈ ਕੇ ਤਾਂ ਆਪਣਾ ਡੰਗ ਟਪਾ ਰਹੇ ਨੇ, ਤਨਖਾਹਾਂ ਦੇ ਰਹੇ ਨੇ ਕਰਜ਼ਾ ਲੈ ਕੇ। ਇਹਨਾਂ ਕੋਲ ਆਪਣੇ ਸਰੋਤ ਨਹੀਂ ਗੇ, ਆਪਣੇ ਜਿਹੜੀ ਹੈਗੀ ਮਾਲੀਆ ਮਾਲੀਆ ਜਤਾਉਣ ਦੇ ਪੈਸੇ ਆਪਣੇ ਇਕੱਠੇ ਕਰਨ ਦੇ, ਜਿਹੜੇ ਪੈਸੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਲੋਕਾਂ ਦੇ ਭਲੇ ਵਾਸਤੇ ਲੱਗ ਸਕਦੇ ਆ, ਕੁਛ ਨਹੀਂ ਹੋਇਆ ਇਹਨਾਂ ਕੋਲੋਂ। ਇਹ ਤਾਂ ਸਾਰਾ ਫੋਕੇ ਜਿਹੜਾ ਕਹਿ ਲਓ ਗੱਲਾਂ ਰਹਿ ਗਈਆਂ, ਗੱਪਾਂ ਮਾਰ ਕੇ ਸਰਕਾਰ ਬਣ ਗਈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ। ਸੋ ਗੱਲਬਾਤ ਕਰਦੇ ਆਂ, ਅੱਜ ਅਸੀਂ ਜਲੰਧਰ ਦੇ ਵਿੱਚ ਪਹੁੰਚੇ ਹੈਗੇ ਆਂ ਤੇ ਗੁਰਪ੍ਰਤਾਪ ਸਿੰਘ ਵਡਾਲਾ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਸਾਡੇ ਚੈਨਲ ਦੇ ਉੱਤੇ। ਸਰ, ਤੁਹਾਡਾ ਸਵਾਗਤ ਹੈ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡਾ ਤੇ ਸਾਰੇ ਪੰਜਾਬ ਟੁਡੇ ਦੀ ਟੀਮ ਦਾ, ਜਿਹੜਾ ਤੁਸੀਂ ਆਪਣਾ ਕੀਮਤੀ ਵਕਤ ਕੱਢ ਕੇ ਆਏ ਹੋ ਤੇ ਜਿਹੜੀ ਸਾਡੀ ਗੱਲ ਤੁਸੀਂ ਸਾਰੇ ਹੀ ਆਪਣੇ ਸਰੋਤਿਆਂ ਤੱਕ ਪੰਜਾਬ ਵਿੱਚ ਤੇ ਪੰਜਾਬ ਦੇ ਬਾਹਰ ਵੀ ਤੁਸੀਂ ਇਹ ਪਹੁੰਚਾਉਣੀ ਹੈ, ਸੋ ਤੁਹਾਡਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ।
ਜੀ ਸਰ, ਕਿਵੇਂ ਦੇਖਦੇ ਹੋ ਜਿਹੜਾ ਦੋ ਤਰੀਕ ਨੂੰ ਜਿਹੜਾ ਅਕਾਲ ਤਖਤ ਨੂੰ ਲੈ ਕੇ ਜਾ, ਉਹਦੇ ਬਾਰੇ ਮੈਸੇਜ ਦਿਓ।
ਦੇਖੋ, ਦੋ ਤਰੀਕ ਨੂੰ ਹੁਕਮਨਾਮੇ ਜਾਰੀ ਹੋਏ ਸਨ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੰਘ ਸਾਹਿਬਾਨ ਨੇ, ਤੇ ਉਹਨਾਂ ਹੁਕਮਨਾਮਿਆਂ ਤੋਂ ਬਾਅਦ ਸਮੁੱਚੇ ਸਿੱਖ ਪੰਥ ਵਿੱਚ ਪੰਜਾਬੀਆਂ ਦੇ ਦਰਮਿਆਨ ਅਤੇ ਜਿੰਨੇ ਵੀ ਪੰਥ ਦੇ ਹਿਤੈਸ਼ੀ ਸਨ ਜਾਂ ਪੰਥ ਦੇ ਪੈਰੋਕਾਰ ਸਨ, ਉਹਨਾਂ ਸਾਰਿਆਂ ਨੂੰ ਇੱਕ ਆਸ ਬੱਝ ਗਈ ਸੀ ਕਿ ਹੁਣ ਅਕਾਲੀ ਦਲ ਦੁਆਰਾ ਪੁਨਰ ਸੁਰਜੀਤੀ ਵੱਲ ਵਧੂਗਾ, ਹੁਣ ਦੁਬਾਰਾ ਅਕਾਲੀ ਦਲ ਤਕੜਾ ਹੋ ਕੇ ਅੱਗੇ ਆਪਣੇ ਉੱਭਰੂਗਾ, ਉੱਠੂਗਾ ਤੇ ਅਕਾਲੀ ਦਲ ਵਿੱਚ ਏਕਤਾ ਵੀ ਹੋ ਜਾਊਗੀ, ਬਾਕੀ ਵੀ ਹੌਲੀ ਹੌਲੀ ਸਾਰੇ ਜਿਹੜੀਆਂ ਆਪਣੇ ਧਿਰਾਂ ਨੇ ਜਾਂ ਦਲ ਨੇ ਇਕੱਠੇ ਹੋ ਸਕਦੇ ਆ। ਕਰਕੇ ਹੁਕਮਨਾਮੇ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਸੁਣਾਏ ਅਕਾਲ ਤਖਤ ਸਾਹਿਬ ਤੋਂ, ਉਹ ਜਿਹੜੀ ਆਪਣੀ ਸਿੱਖ ਪੰਥ ਦਾ ਦਾ ਸਿਧਾਂਤ ਆ ਮੀਰੀ ਪੀਰੀ ਦਾ, ਉਹਦੇ ਮੁਤਾਬਕ ਉਹਨਾਂ ਨੇ ਜਿਹੜਾ ਫੈਸਲਾ ਲਿਆ ਉਹ ਸਾਰੇ ਪੰਥ ਨੇ ਉਹਨੂੰ ਪ੍ਰਵਾਨ ਕਰ ਲਿਆ। ਲੇਕਿਨ ਇਹ ਪ੍ਰਵਾਨ ਤਾਂ ਪੰਥ ਨੇ ਕਰ ਲਿਆ, ਪਰ ਜਿਨ੍ਹਾਂ ਨੇ ਮੰਨਣਾ ਸੀ ਉਹਨਾਂ ਨੇ ਮੰਨਿਆ ਨਹੀਂ। ਉਹ ਬਹੁਤ ਵੱਡੀ ਘਾਟ ਤੇ ਕਮਜ਼ੋਰੀ ਨਜ਼ਰ ਆਈ ਉਹਨਾਂ ਆਗੂਆਂ ਦੀ ਜਿਨ੍ਹਾਂ ਦੇ ਸਬੰਧ ਵਿੱਚ ਇਹ ਸਾਰਾ ਜਿਹੜਾ ਮਸਲਾ ਚੱਲ ਰਿਹਾ ਸੀ ਜਾਂ ਜੋ ਵੀ ਜਿਹੜਾ ਆਪਣਾ ਘਟਨਾਕ੍ਰਮ ਵਾਪਰਿਆ ਸੀਗਾ ਪੁਰਾਣੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜਾਂ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਮਾਂ ਆਪਾਂ ਦੇਖਿਆ, ਜਦ ਇਸ ਸਮੇਂ ਦੇ ਦੇ ਦੌਰਾਨ ਬਹੁਤ ਵੱਡੇ ਹਮਲੇ ਹੋਏ ਆਪਣੇ ਧਾਰਮਿਕ ਖੇਤਰ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਨ ਦੀ ਕੋਸ਼ਿਸ਼ ਕੀਤੀ ਪਾਪੀਆਂ ਨੇ, ਲੇਕਿਨ ਜਿਹੜੀ ਸਰਕਾਰ ਸੀ ਆਪਣੀ ਪੰਥ ਦੀ ਅਕਾਲੀ ਦਲ ਦੀ, ਉਹਨਾਂ ਤੋਂ ਉਹਨਾਂ ਨੂੰ ਸਜ਼ਾ ਨਹੀਂ ਦਵਾ ਹੋਈ, ਉਹਨਾਂ ਤੋਂ ਇਨਸਾਫ ਨਹੀਂ ਆਪਣੇ ਦਵਾ ਹੋਇਆ ਸਿੱਖ ਪੰਥ ਨੂੰ, ਆਪਣੇ ਧਰਮ ਨੂੰ। ਸੋ ਇਹ ਸਾਰੀਆਂ ਗੱਲਾਂ ਇਕੱਠੀਆਂ ਹੋ ਗਈਆਂ ਤੇ ਹੁਕਮਨਾਮੇ ਜਦੋਂ ਉਹਨਾਂ ਨੇ ਸੁਣਾਏ ਤੇ ਇੱਕ ਬਹੁਤ ਖੁਸ਼ੀ ਦੀ ਜਿਹੜੀ ਹੈਗੀ ਭਾਵਨਾ ਬਣ ਗਈ ਸੀਗੀ, ਲੇਕਿਨ ਉਹਨਾਂ ਨੇ ਮੰਨੇ ਨਹੀਂ। ਜਿਹੜਿਆਂ ਨੇ ਹੁਕਮਨਾਮੇ ਮੰਨਣੇ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਾਗੂ ਨਹੀਂ ਕਰਵਾਏ, ਉਹਨਾਂ ਨੂੰ ਲਾਗੂ ਕਰਵਾਉਣੇ ਚਾਹੀਦੇ ਸੀਗੇ। ਸੋ ਇਹ ਸਾਰਾ ਮੁੜ ਕੇ ਦੁਬਿਧਾ ਪੈਦਾ ਹੋ ਗਈ ਦੁਬਾਰਾ ਫੇਰ ਇਹ ਸਾਰਾ ਜਿਹੜਾ ਹੈਗਾ ਆ ਭੰਬਲ ਭੂਸਾ ਲੋਕਾਂ ਦੇ ਸਾਹਮਣੇ, ਪੰਥ ਦੇ ਸਾਹਮਣੇ ਆ ਗਿਆ।
ਜੀ।
ਹੁਣ ਉਸ ਹਾਲਾਤਾਂ 'ਚੋਂ ਲੰਘ ਰਹੇ ਹਾਂ, ਜਦ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਪਹਿਲਾਂ ਸੱਤ ਮੈਂਬਰੀ ਸੀਗੀ, ਸਿੰਘ ਸਾਹਿਬ ਨੇ ਕਿਹਾ ਸੀ, ਸਿੰਘ ਸਾਹਿਬਾਨ ਨੇ ਕਿ ਤੁਸੀਂ ਭਰਤੀ ਕਰੋ, ਤੇ ਉਸ ਕਮੇਟੀ ਨੂੰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਸ ਧੜੇ ਦੇ ਆਗੂ ਸਨ ਸੁਖਬੀਰ ਸਿੰਘ ਬਾਦਲ ਦੇ, ਉਹਨਾਂ ਨੇ ਪਹਿਲੇ ਦਿਨ ਤੋਂ ਹੀ ਉਸ ਕਮੇਟੀ ਨੂੰ ਮਾਨਤਾ ਨਹੀਂ ਦਿੱਤੀ। ਨਹੀਂ ਤਾਂ ਜੇ ਮਾਨਤਾ ਦਿੰਦੇ, ਭਰਤੀ ਸੱਤ ਮੈਂਬਰੀ ਕਮੇਟੀ ਕਰਦੀ ਤੇ ਬਹੁਤ ਜ਼ਿਆਦਾ ਉਭਾਰ ਆਉਣਾ ਸੀਗਾ ਲੋਕਾਂ ਦੇ ਵੱਲੋਂ ਤੇ ਇਸ ਦਾ ਫਾਇਦਾ ਬਹੁਤ ਜ਼ਿਆਦਾ ਹੋਣਾ ਸੀ ਸ਼੍ਰੋਮਣੀ ਅਕਾਲੀ ਦਲ ਨੂੰ। ਚਲੋ ਹੁਣ ਅਸੀਂ ਪੰਜ ਮੈਂਬਰ ਰਹਿ ਗਏ, ਹੁਣ ਅਸੀਂ ਆਪਣੀ ਭਰਤੀ ਕਰ ਰਹੇ ਹਾਂ, ਸਾਨੂੰ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਸਾਰੇ ਪਾਸਿਆਂ ਤੋਂ ਕਰਕੇ। ਸਮੁੱਚਾ ਪੰਥ ਤੇ ਸਾਰੀ ਸਿੱਖ ਸੰਗਤ, ਸਮੁੱਚਾ ਸਿੱਖ ਜਗਤ ਉਹ ਹੈਗਾ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ ਤੇ ਅਕਾਲ ਤਖਤ ਸਾਹਿਬ ਦੇ ਆਪਣੇ ਉੱਪਰ ਉਹਨਾਂ ਦੀ ਸੱਚੀ ਆਸਥਾ ਆ ਤੇ ਸਮਰਪਿਤ ਨੇ ਉਹ। ਇਸ ਕਰਕੇ ਇਹ ਭਰਤੀ ਜਿਹੜੀ ਚੱਲ ਰਹੀ ਆ, ਇਹ ਬਹੁਤ ਵਧੀਆ ਮੁਹਿੰਮ ਬਣ ਗਈ, ਲਹਿਰ ਬਣ ਗਈ ਆ। ਲੇਕਿਨ ਉਹਨਾਂ ਲੋਕਾਂ ਨੇ ਇਹ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਆ, ਹੁਕਮਨਾਮੇ ਤੋੜੇ ਉਹਨਾਂ ਨੇ, ਉਹਨਾਂ ਨੇ ਹੁਕਮਨਾਮੇ ਤੇ ਪਹਿਰਾ ਨਹੀਂ ਦਿੱਤਾ ਤੇ ਅਸੀਂ ਤਾਂ ਹੀ ਉਹਨਾਂ ਨੂੰ ਕਹਿੰਦੇ ਕਿ ਉਹ ਪੰਥ ਦੇ ਬਾਗੀ ਨੇ, ਦੋਖੀ ਨੇ ਅਤੇ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ।
ਜੀ ਸਰ, ਕਿਵੇਂ ਦੇਖਦੇ ਹੋ ਕਿ ਜਿਹੜੇ ਅਕਾਲ ਤਖਤ ਦੇ ਜਿਹੜੇ ਚੁੱਲ੍ਹੇ ਆ ਇਹ ਕਦ ਤੱਕ ਹੋਣਗੇ?
ਦੇਖੋ, ਸਾਨੂੰ ਤਾਂ ਕਿਹਾ ਸੀ ਚੁੱਲ੍ਹੇ ਸਮੇਟਣ ਨੂੰ, ਅਸੀਂ ਤਾਂ ਆਪਣਾ ਸਮੇਟਤਾ। ਅਸੀਂ ਆਪਣੀ ਜਿਹੜੀ ਹੈਗੀ ਆ ਸੁਧਾਰ ਲਹਿਰ ਬਣਾਈ ਸੀਗੀ, ਅਸੀਂ ਅੱਠ ਦਸ ਮਹੀਨੇ ਉਹਦੇ ਵਿੱਚ ਸੇਵਾ ਕੀਤੀ, ਅਕਾਲ ਤਖਤ ਸਾਹਿਬ ਕੋਲ ਗਏ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸਿੰਘ ਸਾਹਿਬਾਨ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ, ਬੜੇ ਵੱਡੇ ਬੱਜਰ ਗੁਨਾਹ ਹੋਏ ਆ, ਕਿ ਤੁਸੀਂ ਸਾਨੂੰ ਸੱਦ ਕੇ ਇੱਥੇ ਤੇ ਇਹ ਜਿਹੜੀਆਂ ਜੋ ਵੀ ਆਪਣੇ ਫੈਸਲੇ ਲਏ ਗਏ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ, ਚਾਹੇ ਉਹ ਸੀਗੇ ਡੇਰੇ ਦੇ ਜਿਹੜਾ ਸਰਸੇ ਵਾਲਾ ਸਾਧ ਆ ਉਹਦੇ ਮੁਤਲਕ ਸੀਗੇ ਜਾਂ ਹੋਰ ਜਿਹੜੇ ਫੈਸਲੇ ਸਰਕਾਰ 'ਚ ਲਏ, ਜਿਨ੍ਹਾਂ ਫੈਸਲਿਆਂ ਨੇ ਬਹੁਤ ਢਾਹ ਲਾਈ ਸਾਨੂੰ, ਜਿਨ੍ਹਾਂ ਕਰਕੇ ਨੁਕਸਾਨ ਹੋਇਆ, ਵੀ ਉਹਨਾਂ ਦਾ ਸਾਨੂੰ ਅਸੀਂ ਪਸ਼ਚਾਤਾਪ ਕਰਨਾ ਚਾਹੁੰਦੇ ਹਾਂ। ਵੀ ਇਹ ਲੀਡਰਸ਼ਿਪ ਜਿਹੜੀ ਸਾਰੀ ਸੀਗੀ ਉਹ ਵੀ ਉਸ ਵੇਲੇ ਅਕਾਲੀ ਦਲ ਦੇ ਵਿੱਚ ਸ਼ਾਮਲ ਸੀਗੀ ਤੇ ਕਈਆਂ ਤੋਂ ਆਵਾਜ਼ ਨਹੀਂ ਉਠਾ ਹੋਈ, ਕਈਆਂ ਨੇ ਨਹੀਂ ਵਿਰੋਧ ਆਪਣੇ ਕੀਤਾ ਜਾਂ ਕਈ ਉਹਦੇ ਵਿੱਚ ਉਹਦਾ ਮੰਤਰੀ ਮੰਡਲ ਵਿੱਚ ਸ਼ਾਮਲ ਸਨ, ਉਹ ਵੀ ਆਪਣੇ ਤੇ ਬੋਝ ਸਮਝਦੇ ਸੀਗੇ ਕਿ ਸਾਡੇ ਤੋਂ ਵੀ ਜਿਨ੍ਹਾਂ ਆਪਣੇ ਸਾਨੂੰ ਉਹਦਾ ਆਵਾਜ਼ ਤਕੜੇ ਹੋ ਕੇ ਚੱਕਣੀ ਚਾਹੀਦੀ ਸੀ, ਇਹਦਾ ਵਿਰੋਧ ਕਰਨਾ ਚਾਹੀਦਾ ਸੀਗਾ ਤੇ ਉਹ ਨਹੀਂ ਹੋਇਆ। ਤੇ ਇਸ ਕਰਕੇ ਅਸੀਂ ਉਹ ਜਿਹੜੀ ਸੁਧਾਰ ਲਹਿਰ ਬਣਾ ਕੇ ਤਾਂ ਗਏ ਸੀ ਸਿੰਘ ਸਾਹਿਬ ਕੋਲ। ਸਿੰਘ ਸਾਹਿਬ ਨੇ ਸਾਨੂੰ ਹੁਕਮਨਾਮਾ ਆਪਣੇ ਜਾਰੀ ਕਰਕੇ ਕਹਿ ਦਿੱਤਾ, ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਅਕਾਲੀ ਦਲ ਵਿੱਚ ਏਕਤਾ ਕਰੋ, ਅਕਾਲੀ ਦਲ ਨੂੰ ਤਕੜਾ ਕਰੋ। ਅਸੀਂ ਆਪਣਾ ਚੁੱਲ੍ਹਾ ਸਮੇਟਤਾ, ਉਹਨਾਂ ਨੇ ਸਾਨੂੰ ਨਾ ਤਾਂ ਕੋਈ ਸਾਨੂੰ ਮੰਨਿਆ, ਨਾ ਸਾਨੂੰ ਆਵਾਜ਼ ਮਾਰੀ ਤੇ ਨਾ ਹੀ ਸਾਡੀਆਂ ਬੇਨਤੀਆਂ ਨੂੰ ਸਵੀਕਾਰ ਕੀਤਾ ਵੀ ਆਪਾਂ ਇਕੱਠੇ ਹੋ ਕੇ ਚੱਲੀਏ, ਜੋ ਹੁਕਮਨਾਮੇ ਦੀ ਭਾਵਨਾ ਆ ਉਹ 'ਤੇ ਪਹਿਰਾ ਦਈਏ ਕਰਕੇ ਹਰ ਸਿੱਖ ਦਾ ਫਰਜ਼ ਬਣਦਾ ਉਹ 'ਤੇ ਪਹਿਰਾ ਦੇਣਾ, ਉਹਨੂੰ ਅਮਲ ਵਿੱਚ ਲੈ ਕੇ ਆਉਣਾ ਜਾਂ ਉਹ ਲਾਗੂ ਹੋਣੇ, ਉਹਨਾਂ ਨੇ ਨਹੀਂ ਕੀਤਾ। ਇਸ ਕਰਕੇ ਅਸੀਂ ਜੋ ਸਾਡਾ ਫਰਜ਼ ਬਣਦਾ ਸੀ, ਅਸੀਂ ਆਪਣਾ ਜਿਹੜੀ ਸੁਧਾਰ ਲਹਿਰ ਆ ਉਹਨੂੰ ਸਮੇਟ ਕੇ ਤਾਂ ਅਸੀਂ ਸਿੰਘ ਸਾਹਿਬ ਨੂੰ ਜਾ ਕੇ ਇਤਲਾਹ ਦੇ ਦਿੱਤੀ ਸੀ।
ਸੁਖਬੀਰ ਨੂੰ ਬਾਦਲ ਆਪਣਾ ਜਿਹੜੇ ਸੁਖਬੀਰ ਜੀ ਹੈਗੇ ਨੇ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ।
ਉਹ ਤਾਂ ਦੇਖੋ ਜੀ, ਉਹ ਤਾਂ ਸਕ੍ਰਿਪਟ ਪਹਿਲਾਂ ਤੋਂ ਤਿਆਰ ਸੀਗੀ। ਜਦੋਂ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਮੰਨਿਆ ਨਹੀਂ, ਉਹ ਕਹਿਣ ਜੇ ਉਹਨਾਂ ਦੇ ਲੀਡਰ ਕਹਿਣ ਲੱਗ ਪਏ ਕਿ ਸੱਤ ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ, ਵੀ ਇਹਦੇ ਨਾਲ ਸਾਡੀ ਮਾਨਤਾ ਰੱਦ ਹੋ ਜਾਣੀ ਆ, ਇਹ ਦੇਸ਼ ਦਾ ਕਾਨੂੰਨ ਇਸ ਗੱਲ ਨੂੰ ਅਲਾਉ ਨਹੀਂ ਕਰਦਾ। ਬਿਲਕੁਲ ਗਲਤ ਸੀਗੀ ਇਹ ਦਲੀਲ ਉਹਨਾਂ ਦੀ, ਇਹ ਤਰਕ ਬੇਤੁਕਾ ਸੀਗਾ, ਬਣਦਾ ਹੀ ਨਹੀਂ ਸੀ ਇਹ ਵੀ ਕਿਹੜਾ ਦੇਸ਼ ਦਾ ਕਾਨੂੰਨ ਅਸੀਂ ਤੋੜ ਰਹੇ ਹਾਂ। ਅਕਾਲ ਤਖਤ ਸਾਹਿਬ ਦੇ ਤੋਂ ਹੁਕਮ ਹੋਏ ਆ, ਛੇਵੇਂ ਪਾਤਸ਼ਾਹੀ ਦਾ ਸਥਾਨ ਆ, ਤੇ ਕਦੀ ਵੀ ਕੋਈ ਦੇਸ਼ ਦੇ ਕਾਨੂੰਨ ਨੇ ਉਹਦੇ ਵਿੱਚ ਕਦੀ ਕੋਈ ਆਪਣੇ ਉਹਦੇ ਦਖਲ ਨਹੀਂ ਦਿੱਤਾ। ਤੇ ਫਿਰ ਇਹ ਕਿੱਦਾਂ ਕਹਿੰਦੇ ਵੀ ਆਪਣੇ ਇਹ ਜਿਹੜੇ ਹੈਗੇ ਆ ਸੱਤ ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ ਜਾਂ ਹੁਕਮਨਾਮਾ ਲਾਗੂ ਨਹੀਂ ਹੋ ਸਕਦਾ। ਸੋ ਜਦੋਂ ਇਹਨਾਂ ਨੇ ਆਪਣੀ ਮਨਮਰਜ਼ੀ ਨਾਲ ਭਰਤੀ ਕਰਤੀ ਸ਼ੁਰੂ, ਉਦੋਂ ਤੋਂ ਹੀ ਇਹ ਜਿੱਦਾਂ ਕਹਿ ਲਓ ਨਾ ਸਕ੍ਰਿਪਟ ਲਿਖਤੀ ਸੀ ਇਹਨਾਂ ਨੇ ਵੀ ਇਹ ਦੋ ਤਿੰਨ ਮਹੀਨਿਆਂ ਬਾਅਦ ਇਹ ਜਿਹੜਾ ਜੋ ਵੀ ਢੋਂਗ ਉਹਨਾਂ ਨੇ ਰਚਨਾ ਆ, ਜੋ ਡਰਾਮਾ ਉਹਨਾਂ ਨੇ ਕਰਨਾ ਆ ਭਰਤੀ ਦਾ, ਭਰਤੀ ਹੋਈ ਨਹੀਂ ਕੋਈ, ਨਾ ਕੋਈ ਡੈਲੀਗੇਟ ਬਣੇ, ਨਾ ਡੈਲੀਗੇਟਾਂ ਦੇ ਕੋਈ ਆਪਣੇ ਪ੍ਰਧਾਨ ਬਣੇ ਸਰਕਲਾਂ ਦੇ ਜਾਂ ਜ਼ਿਲ੍ਹੇ ਦੇ, ਕੋਈ ਬਾਡੀ ਨਹੀਂ ਬਣੀ। ਸਿੱਧਾ ਹੀ ਭਰਤੀ ਸ਼ੋਅ ਕਰਕੇ ਤੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਤਾ। ਪਰ ਇਹ ਪਹਿਲਾਂ ਹੀ ਸਾਰਾ ਕੁਝ ਉਹਨਾਂ ਨੇ ਤੈਅ ਕਰ ਲਿਆ ਸੀ ਜਦੋਂ ਉਹਨਾਂ ਨੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ। ਇਹ ਸਾਰੇ ਜਾਣਦੇ ਆ, ਉਹਦੇ ਪ੍ਰਧਾਨ ਬਣਨ ਦਾ ਕਿਸੇ ਨੂੰ ਕੋਈ ਲਾਭ ਨਹੀਂ, ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਫਾਇਦਾ ਨਹੀਂ ਗਾ। ਉਹ ਤਾਂ ਹੁਣ ਸਿਰਫ ਉਹਨਾਂ ਦਾ ਹੱਟ ਆ, ਉਹਨਾਂ ਦੀ ਆਕੜ ਆ ਵੀ ਅਸੀਂ ਨਹੀਂ ਆਪਣੇ ਪ੍ਰਧਾਨਗੀ ਛੱਡਣੀ। ਇਹ ਉਹ ਸਮਝਦੇ ਕਿ ਸਾਡੇ ਇਹ ਆਪਣੇ ਘਰ ਦੀ ਜਗੀਰ ਆ, ਉਹ ਸਮਝਦੇ ਕਿ ਅਸੀਂ ਇਹਦੇ ਮਾਲਕ ਆ। ਇੱਦਾਂ ਕਦੀ ਨਹੀਂ ਹੋਇਆ। ਇਹ ਲੋਕਤੰਤਰ ਆ, ਨਾ ਕਿਸੇ ਨੇ ਪ੍ਰਵਾਨ ਕੀਤਾ ਨਾ ਪ੍ਰਵਾਨ ਕਰਨਾ। ਇਹ ਲੋਕਤੰਤਰਕ ਆਪਣੇ ਢਾਂਚੇ ਵਿੱਚ ਲੋਕ ਫੈਸਲਾ ਕਰਦੇ ਨੇ। ਲੋਕਾਂ ਨੇ ਤਾਂ ਤਾਂ ਤੁਹਾਨੂੰ ਪਹਿਲਾਂ ਹੀ ਨਖੇੜਤਾ, ਲੋਕਾਂ ਨੇ ਤੁਹਾਨੂੰ ਤਾਂ ਪਹਿਲਾਂ ਹੀ ਪਾਸੇ ਕਰਤਾ, ਤੇ ਤੁਸੀਂ ਅੱਜ ਵੀ ਉਹ ਕੁਰਸੀਆਂ 'ਤੇ ਬੈਠੇ ਹੋ ਜਿਹਨਾਂ ਕੁਰਸੀਆਂ ਦੇ ਥੱਲੇ ਜ਼ਮੀਨ ਹੀ ਹੈ ਨਹੀਂ ਗੀ। ਤੇ ਇਹ ਸਾਰੀਆਂ ਗੱਲਾਂ ਤਾਂ ਉਹਨਾਂ ਨੇ ਸਿਰਫ ਆਪਣੇ ਜਿਹੜੀ ਹੈਗੀ ਆ ਹਉਮੈ ਵਿੱਚ ਆ ਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਟਕਰਾ ਲਿਆ ਤੇ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਤਾ। ਨਾਲੇ ਹਾਲਾਂਕਿ ਜਿਹੜੇ ਉਹਦੇ ਨਾਲ ਅੱਜ ਵੀ ਤੁਰੇ ਫਿਰਦੇ ਆ, ਬਹੁਤੇ ਮੈਜੋਰਿਟੀ ਉਹ ਸਮਝਦੇ ਆ ਕਿ ਇਸ ਫੈਸਲੇ ਨਾਲ ਜਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨਾਲ ਅਕਾਲੀ ਦਲ ਨੂੰ ਕੋਈ ਲਾਭ ਨਹੀਂ ਹੋਣਾ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੰਨਣਾ ਨਹੀਂ। ਮੁੜ ਕੇ ਫੇਰ ਉਹਨਾਂ ਨੇ ਇੱਕ ਗਲਤੀ ਤੇ ਦੂਜੀ, ਦੂਜੀ ਤੇ ਤੀਜੀ ਗਲਤੀ ਤੇ ਗਲਤੀ ਕਰੀ ਕਰੀ ਗਏ ਉਹ, ਤੇ ਉਹਨਾਂ ਗਲਤੀਆਂ ਦਾ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਖਮਿਆਜ਼ਾ ਭੁਗਤਣਾ ਪਊਗਾ। ਸੋ ਸੁਖਬੀਰ ਸਿੰਘ ਬਾਦਲ ਨੇ ਤਾਂ ਸਾਰੀ ਭਰਤੀ ਦਾ ਢੋਂਗ ਰਚਿਆ, ਉਹਨਾਂ ਦੇ ਧੜੇ ਨੇ ਇਹ ਸਾਰਾ ਡਰਾਮਾ ਕੀਤਾ ਤੇ ਟੋਟਲ ਇਹ ਬੋਗਸ ਐਕਸਰਸਾਈਜ਼ ਸੀਗੀ, ਸਾਰਾ ਹੀ ਫਰਜ਼ੀ ਕੰਮ ਸੀਗਾ, ਜਿਸ ਕਰਕੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਉਹਨਾਂ ਨੇ ਆਪਣੇ ਉਹਨੂੰ ਪ੍ਰਧਾਨ ਬਣਾਤਾ। ਜਿਵੇਂ ਕਹਿੰਦੇ ਆ, ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ, ਇੱਦਾਂ ਦਾ ਹਿਸਾਬ ਸੀਗਾ।
ਸਰ ਸਰ ਕਿਵੇਂ ਲੱਗਦਾ ਕਿ ਪੰਜਾਬ ਦੇ ਜਿਹੜੇ ਲੋਕ ਹੈਗੇ ਨੇ ਇਹ ਸੁਖਬੀਰ ਜੀ ਦੇ ਉੱਤੇ ਹੈ ਯਾਨੀ ਕਿ ਯਕੀਨ ਕਰਨਗੇ?
ਤੁਸੀਂ ਮੇਰੀ ਗੱਲ ਸੁਣੋ, ਜਿਹੜਾ ਨੇ ਦੋ ਹਜ਼ਾਰ ਸਤਾਰਾਂ 'ਚ ਆਪਣਾ ਫਤਵਾ ਦੇ ਦਿੱਤਾ, ਦੋ ਹਜ਼ਾਰ ਉੱਨੀ 'ਚ ਦੇ ਦਿੱਤਾ, ਦੋ ਹਜ਼ਾਰ ਬਾਈ 'ਚ ਬਹੁਤ ਬੁਰੀ ਤਰ੍ਹਾਂ ਉਹਨਾਂ ਨੇ ਸ਼ੀਸ਼ਾ ਦਿਖਾਤਾ, ਕੰਧ 'ਤੇ ਲਿਖਿਆ, ਪੜ੍ਹਨਾ ਚਾਹੀਦਾ ਹੈ। ਜਿਹੜਾ ਸਿਆਣਾ ਬੰਦਾ ਉਹਨੂੰ ਲੋਕਾਂ ਦੀ ਨਬਜ਼ ਦਾ ਪਤਾ ਹੁੰਦਾ ਵੀ ਲੋਕ ਚਾਹੁੰਦੇ ਕੀ ਆ, ਲੋਕਾਂ ਦਾ ਮਨ ਕੀ ਆ, ਲੋਕ ਕਿਉਂ ਇੰਨਾ ਤੁਹਾਡੇ ਤੋਂ ਖਫਾ ਨੇ, ਕਿਉਂ ਤੁਹਾਡੇ ਤੋਂ ਇੰਨਾ ਨਾਰਾਜ਼ ਨੇ, ਲੋਕ ਮਤਲਬ ਤੁਹਾਡਾ ਬਹੁਤ ਵੱਡੇ ਪੱਧਰ 'ਤੇ ਵਿਰੋਧ ਕਰ ਰਹੇ ਆ। ਤੇ ਉਹ ਤੁਹਾਨੂੰ ਦੋ ਹਜ਼ਾਰ ਬਾਈ 'ਚ ਉਹ ਆਪਣੇ ਲੋਕਾਂ ਨੇ ਦਿਖਾਤਾ ਸੀਗਾ, ਤਿੰਨ ਮੈਂਬਰ ਬਣੇ ਸਾਰੇ ਤਿੰਨ ਐਮ ਐਲ ਏ, ਠੀਕ ਹੈ, ਉਦੋਂ ਨਹੀਂ ਮੰਨੇ, ਠੀਕ ਹੈ। ਮੁੜ ਕੇ ਚੌਵੀ ਆ ਗਈ, ਚੌਵੀ 'ਚ ਸਾਰੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਇੱਕ ਦੋ ਨੂੰ ਛੱਡ ਕੇ। ਇਹ ਚਲੋ ਇੱਕ ਬਠਿੰਡੇ ਦੀ ਸੀਟ ਜਿੱਤੀ, ਦੋ ਸੀਟਾਂ ਜਿੱਤੀਆਂ ਖਡੂਰ ਸਾਹਿਬ ਦੀ ਅਤੇ ਫਰੀਦਕੋਟ ਦੀ, ਬਾਕੀ ਜ਼ਮਾਨਤਾਂ ਜ਼ਬਤ ਹੋ ਗਈਆਂ। ਉਹ ਤੋਂ ਬਾਅਦ ਵੀ ਨਹੀਂ ਆਪਣੇ ਆਪਾਂ ਨੂੰ ਸਮਝ ਆਈ, ਉਹ ਤੋਂ ਬਾਅਦ ਵੀ ਨਹੀਂ ਆਪਾਂ ਨੂੰ ਇਹ ਅੰਦਾਜ਼ਾ, ਆਪਾਂ ਅੰਦਾਜ਼ਾ ਤਾਂ ਲੱਗਿਆ ਪਰ ਆਪਾਂ ਸਮਝਣ ਨੂੰ ਤਿਆਰ ਨਹੀਂ, ਮੰਨਣ ਨੂੰ ਤਿਆਰ ਨਹੀਂ ਆਪਾਂ। ਸੋ ਇਹ ਗੱਲਾਂ ਤਾਂ ਸਾਰੀਆਂ ਪਹਿਲਾਂ ਲੋਕਾਂ ਨੇ ਇਹ ਇਹਨਾਂ ਨੂੰ ਸ਼ੀਸ਼ਾ ਦਿਖਾਤਾ, ਇਹਨਾਂ ਨੂੰ ਦੱਸਤਾ ਵੀ ਤੁਸੀਂ ਆਪਣੇ ਆਪ ਨੂੰ ਸੁਧਾਰੋ, ਤੁਸੀਂ ਆਪਣੇ ਤੌਰ ਤਰੀਕੇ ਬਦਲੋ। ਜੇ ਤੁਸੀਂ ਸੱਚੇ ਮਨੋਂ ਅਕਾਲ ਤਖਤ ਸਾਹਿਬ ਗਏ ਸੀਗੇ, ਤੁਸੀਂ ਇੱਕ ਤਾਂ ਮੰਨ ਲਈ ਵੀ ਮੈਂ ਆਪਣੀ ਝੋਲੀ ਸਾਰਾ ਕੁਛ ਪਾਉਣਾ ਆ, ਮੇਰੇ ਤੋਂ ਗਲਤੀਆਂ ਹੋਈਆਂ, ਬਾਹਰ ਆ ਕੇ ਕਹਿ ਤਾ ਤੁਸੀਂ ਨਹੀਂ ਮੈਂ ਤਾਂ ਵੈਸੇ ਹੀ ਉੱਦਾਂ ਹੀ ਗਲਤੀ ਕਹਿ ਤੀ, ਮੈਂ ਤਾਂ ਕੋਈ ਗਲਤੀ ਕੀਤੀ ਨਹੀਂ, ਮੈਂ ਤਾਂ ਐਵੇਂ ਉਹ ਜਿਹੜਾ ਵਿਵਾਦ ਖਤਮ ਕਰਨ ਵਾਸਤੇ ਮੰਨ ਲਿਆ। ਅਤੇ ਫਿਰ ਤੁਸੀਂ ਹੁਕਮਨਾਮੇ ਦੀ ਉਲੰਘਣਾ ਕੀਤੀ। ਹੁਣ ਤਾਂ ਤੁਹਾਨੂੰ ਲੋਕ ਕਦੇ ਵੀ ਨਹੀਂ ਬਰਦਾਸ਼ਤ ਕਰਨਗੇ, ਕਦੇ ਵੀ ਨਹੀਂ ਤੁਹਾਨੂੰ ਲੋਕ ਆਪਣੇ ਮੰਨਣਗੇ। ਸੋ ਇਹ ਗੱਲਾਂ ਤਾਂ ਜਿਹੜਾ ਜੋ ਇਹ ਕਰਦੇ ਫੈਸਲੇ ਕੀਤੇ ਆ, ਇਹਨਾਂ ਨੂੰ ਉਹਨਾਂ ਦਾ ਅੰਜਾਮ ਆਪ ਭੁਗਤਣਾ ਪਊਗਾ। ਲੇਕਿਨ ਪੰਜਾਬ ਦੇ ਲੋਕ ਕਦੇ ਵੀ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਨਗੇ। ਤੁਸੀਂ ਅਕਾਲ ਤਖਤ ਸਾਹਿਬ ਦੇ ਭਗੌੜੇ ਹੋ, ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਹੈ, ਹੁਕਮਨਾਮਿਆਂ 'ਤੇ ਮੰਨ ਤੁਸੀਂ ਪਹਿਰਾ ਨਹੀਂ ਦਿੱਤਾ। ਹਰ ਸਿੱਖ ਦਾ ਫਰਜ਼ ਬਣਦਾ ਹੁਕਮਨਾਮੇ ਆਪਣੇ ਮੰਨਣ ਵਾਸਤੇ। ਉਹ ਉਹ ਤਖਤ ਆ ਜਿਹੜਾ ਅਕਾਲ ਪੁਰਖ ਦਾ ਤਖਤ ਆ, ਜਿੱਥੋਂ ਹਿੰਦੂਆਂ ਦੇ ਫੈਸਲੇ ਹੋਏ, ਮੁਸਲਮਾਨਾਂ ਦੇ ਵੀ ਹੋਏ, ਸਿੱਖਾਂ ਦੇ ਫੈਸਲੇ ਹੋਏ, ਸਾਰੇ ਧਰਮਾਂ ਦੇ ਫੈਸਲੇ ਹੁੰਦੇ ਉੱਥੋਂ। ਅਤੇ ਜੇ ਤੁਸੀਂ ਆਪ ਆਪਣੇ ਆਪ ਨੂੰ ਪੰਥਕ ਆਗੂ ਅਖਵਾਉਂਦੇ ਹੋ ਅਤੇ ਤੁਸੀਂ ਮੰਨਣ ਨੂੰ ਤਿਆਰ ਨਹੀਂ, ਤੇ ਫਿਰ ਭਾਈ ਤੁਹਾਡਾ ਕਦੀ ਵੀ ਕੋਈ ਆਪਣਾ ਭਲਾ ਨਹੀਂ ਹੋ ਸਕਦਾ, ਤੁਹਾਨੂੰ ਕਦੀ ਲੋਕਾਂ ਨੇ ਮਾਨਤਾ ਨਹੀਂ ਦੇਣੀ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜੇ ਅੱਜ ਤੁਸੀਂ ਥੋੜ੍ਹਾ ਲੇਟ ਹੋ ਗਏ ਹੋ ਦੇਖਿਆ ਜਾਵੇ ਤਾਂ ਸੁਖਬੀਰ ਜੀ ਦੇ ਉੱਤੇ ਗੱਲ?
ਦੇਖੋ ਜੀ, ਗੱਲ ਤਾਂ ਹੈ ਲੇਟ ਦੀ ਗੱਲ ਤਾਂ ਇਹ ਸਾਰੇ ਚਰਚਾ ਕਰਦੇ ਆ, ਪਰ ਅਸੀਂ ਇਸ ਸਮੇਂ ਦਰ ਦੇ ਦਰਮਿਆਨ ਪਾਰਟੀ ਵਿੱਚ ਅਸੀਂ ਆਪਣਾ ਫਰਜ਼ ਨਿਭਾਉਂਦੇ ਸੀਗੇ।
ਹਾਂ, ਆਵਾਜ਼
ਅਸੀਂ ਚਾਹੁੰਦੇ ਸੀ ਪਾਰਟੀ ਇਕੱਠੀ ਰਹਿ ਜਾਵੇ, ਪਾਰਟੀ ਵਿੱਚ ਫੁੱਟ ਨਾ ਪਵੇ, ਵੀ ਸੁਖਬੀਰ ਸਿੰਘ ਬਾਦਲ ਹੁਣੀ ਮੰਨ ਜਾਣ, ਪ੍ਰਧਾਨਗੀ ਛੱਡ ਦੇਣ, ਨਵੇਂ ਚਿਹਰੇ ਮੂਹਰੇ ਆਉਣ, ਜਿਹੜੇ ਚਿਹਰਾ ਲੋਕ ਆਪਣੇ ਐਕਸੈਪਟ ਕਰ ਲੈਣ, ਜਿਹੜੇ ਚਿਹਰੇ ਬੇਦਾਗ ਹੋਣ, ਸਾਫ਼ ਸੁਥਰੇ ਹੋਣ ਅਤੇ ਇਮਾਨਦਾਰ ਹੋਣ, ਜਿਨ੍ਹਾਂ 'ਤੇ ਕੋਈ ਇਲਜ਼ਾਮ ਨਾ ਹੋਵੇ ਕਿਸੇ ਮਾੜੇ ਕੰਮ ਦਾ, ਉਹਨਾਂ ਨੂੰ ਮੂਹਰੇ ਲਿਆਓ। ਅਤੇ ਸੁਖਬੀਰ ਸਿੰਘ ਬਾਦਲ ਨੂੰ ਕਹੇ ਤੂੰ ਵੀ ਨਾਲ, ਤੁਸੀਂ ਵੀ ਨਾਲ ਪਾਰਟੀ ਨੂੰ ਧੱਕਾ ਲਾਓ, ਇਕੱਠੇ ਹੋ ਕੇ ਆਪਾਂ ਪਾਰਟੀ ਨੂੰ ਖੜ੍ਹਾ ਕਰੀਏ। ਜੇ ਇਸ ਆਪਣੇ ਉਹਦੇ ਨੀਵੇਂ ਪੱਧਰ 'ਤੇ ਅਕਾਲੀ ਦਲ ਚਲਾ ਗਿਆ ਸੀਗਾ, ਜਿਹਨਾਂ ਆਪਾਂ ਕਮਜ਼ੋਰ ਹੋ ਗਏ ਸੀਗੇ, ਅਤੇ ਲੇਕਿਨ ਠੀਕ ਹੈ ਟਾਈਮ ਲੱਗ ਗਿਆ, ਲੇਕਿਨ ਫਿਰ ਵੀ ਅਸੀਂ ਜਦ ਜਦ ਆਪਣੇ ਸਿਰਾ ਹੀ ਲੱਗ ਗਿਆ। ਚੌਵੀ ਦੀ ਇਲੈਕਸ਼ਨ ਜਿਹੜੀ ਹੋਈ ਆ, ਉਹਦੇ 'ਚ ਸਾਡੀ ਵੋਟ ਪਰਸੈਂਟੇਜ ਕਿੱਥੋਂ ਕਿੱਥੇ ਆ ਗਈ।
ਤੇ ਸਾਡੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਫਿਰ ਸਾਨੂੰ ਤਾਂ ਉੱਠਣਾ ਪੈਣਾ ਹੀ ਸੀਗਾ, ਫਿਰ ਸਾਨੂੰ ਫੈਸਲਾ ਕੋਈ ਲੈਣਾ ਪੈਣਾ ਸੀ, ਅਸੀਂ ਲਿਆ। ਪਰ ਠੀਕ ਹੈ, ਚਲੋ ਜਿਹੜਾ ਟਾਈਮ ਲੰਘ ਗਿਆ ਲੰਘ ਗਿਆ, ਲੇਕਿਨ ਹੁਣ ਅਸੀਂ ਚਾਹੁੰਦੇ ਹਾਂ ਕਿ ਹੁਣ ਅਸੀਂ ਅਕਾਲੀ ਦਲ ਵਿੱਚ ਜਿਹੜੀ ਆਪਣੀ ਸੇਵਾ ਕਰੀਏ, ਜੋ ਸਾਨੂੰ ਹੁਕਮ ਹੋਇਆ ਅਕਾਲ ਤਖਤ ਸਾਹਿਬ ਦਾ, ਤੇ ਆਪਣੇ ਪੰਜਾਬੀਆਂ ਨੂੰ, ਸੰਗਤਾਂ ਨੂੰ, ਸਾਰੇ ਆਪਣੇ ਭਾਈਚਾਰਿਆਂ ਨੂੰ, ਸਾਰੇ ਮਜ਼ਹਬਾਂ ਨੂੰ, ਸਾਰੇ ਫਿਰਕਿਆਂ ਨੂੰ ਅਕਾਲੀ ਦਲ ਨਾਲ ਜੋੜੀਏ। ਅਕਾਲੀ ਦਲ ਹੀ ਇੱਕ ਐਸੀ ਪਾਰਟੀ ਆ ਜਿਹੜੀ ਪੰਜਾਬ ਦੀ ਆਵਾਜ਼ ਬਣੀ ਆ, ਪੰਜਾਬੀਆਂ ਦੀ ਜਿਹੜੀ ਆਪਣੀ ਸੋਚ ਦੀ, ਜਿਹੜੀ ਪੰਜਾਬੀਆਂ ਦੀ ਭਾਵਨਾ ਦੀ ਤਰਜਮਾਨੀ ਕਰਦੀ ਆ। ਅਕਾਲੀ ਦਲ ਨੇ ਹੀ ਪੰਜਾਬ ਲਈ ਸੰਘਰਸ਼ ਕੀਤਾ। ਕਾਂਗਰਸ ਪਾਰਟੀ ਦਾ ਉਹ ਤਾਂ ਮੌਜ ਮਸਤੀ ਕਰਨ ਵਾਲੇ ਲੋਕ ਨੇ, ਉਹ ਆਉਂਦੇ ਆ ਜਦੋਂ ਸਰਕਾਰਾਂ ਬਣਦੀਆਂ, ਜਦੋਂ ਬਣੀਆਂ ਐਸ਼ ਕਰਦੇ ਨੇ, ਉਹਨਾਂ ਨੂੰ ਕੋਈ ਬਹੁਤਾ ਲੋਕਾਂ ਦਾ ਵਾਸਤਾ ਨਹੀਂਗਾ, ਕਰਕੇ ਉਹਨਾਂ ਦਾ ਕਲਚਰ ਪਹਿਲਾਂ ਹੀ ਇੱਦਾਂ ਤੋਂ ਰਿਹਾ। ਤੇ ਆਹ ਝਾੜੂ ਦਾ ਤਾਂ ਟੋਟਲੀ ਜਿਹੜਾ ਫ- ਆਪਣੇ ਹੈਗਾ ਆ ਤਜਰਬਾ ਫੇਲ ਹੋ ਗਿਆ। ਝਾੜੂ ਦਾ ਤਾਂ ਜਿਹੜਾ ਫੰਡਾ ਸੀ, ਲੋਕਾਂ ਨੇ ਹੁਣ ਮੱਥੇ ਤੇ ਹੱਥ ਮਾਰਦੇ ਆ ਵੀ ਸਾਡੇ ਤੋਂ ਬੜੀ ਗਲਤ ਗਲਤੀ ਹੋ ਗਈ ਆ।
ਸਰ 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 ਇੱਕ ਮੈਂ ਇੱਕ ਤੁਹਾਨੂੰ ਮੈਂ ਕੁਐਸਚਨ ਹੋਰ ਪੁੱਛੂੰਗਾ ਤੁਹਾਨੂੰ ਮੈਂ ਕਿ ਹੁਣ ਤੁਸੀਂ ਜਿਹੜੀ ਆਪਣੀ ਪਾਰਟੀ ਲੈ ਕੇ ਚੱਲੋਗੇ ਜਾਂ ਜਾਂ ਤੁਸੀਂ ਸੁਖਬੀਰ ਜੀ ਦੇ ਨਾਲ ਚੱਲੋਗੇ?
ਦੇਖੋ, ਭਰਤੀ ਹੋ ਰਹੀ ਹੈ ਜੀ। ਭਰਤੀ ਦਾ ਜਿਹੜਾ ਜਦੋਂ ਸਾਰੀ ਭਰਤੀ ਮੁਕੰਮਲ ਹੋ ਗਈ, ਸਾਨੂੰ ਜੋ ਹੁਕਮ ਅਕਾਲ ਤਖਤ ਸਾਹਿਬ ਵੱਲੋਂ ਆਇਆ ਉਹਦੇ ਵਿੱਚ ਇਹ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੋ, ਡੈਲੀਗੇਟ ਬਣਾਓ। ਉਹਨਾਂ ਨੇ ਇਹ ਵੀ ਕਿਹਾ ਸੀ ਪੁਰਾਣੇ ਨਵੇਂ ਡੈਲੀਗੇਟ ਨਾਲ ਲੈ ਕੇ ਤੇ ਢਾਂਚਾ ਖੜਾ ਕਰੋ ਤੇ ਪ੍ਰਧਾਨ ਦੀ ਇਲੈਕਸ਼ਨ ਕਰਾਓ। ਸੋ ਇਸ ਭਰਤੀ ਦੀ ਪ੍ਰਕਿਰਿਆ ਦਾ ਜਿਹੜਾ ਆਪਣੇ ਐਂਡ ਰਿਜ਼ਲਟ ਹੋਊਗਾ ਜਾਂ ਮਤਲਬ ਇਹਦਾ ਜਿਹੜਾ ਆਪਾਂ ਸਿੱਟਾ ਕੱਢਣਾ ਆ ਇਸ ਭਰਤੀ ਦਾ, ਉਹ ਜਦੋਂ ਸਮਾਂ ਆਇਆ ਅਸੀਂ ਸਿੱਟਾ ਕੱਢਾਂਗੇ। ਸੁਖਬੀਰ ਸਿੰਘ ਬਾਦਲ ਨੇ ਤਾਂ ਆਪਣਾ ਫੈਸਲਾ ਕਰਕੇ ਤਾਂ ਉਹਨੇ ਚੈਲੰਜ ਕਰਤਾ ਅਕਾਲ ਤਖਤ ਸਾਹਿਬ ਨੂੰ, ਉਹ ਤਾਂ ਇੱਕਦਮ ਮੂਹਰੇ ਖੜਾ ਹੋ ਗਿਆ ਅਕਾਲ ਤਖਤ ਸਾਹਿਬ ਦੇ। ਹੁਣ ਸਾਡਾ ਉਹਨਾਂ ਉਹਨਾਂ ਜਾਣ ਦਾ ਕੋਈ ਤੁਕ ਬਣਦੀ ਨਹੀਂ ਹੈਗੀ। ਹਾਂ, ਉਹ ਸੱਤ ਮੈਂਬਰੀ ਕਮੇਟੀ ਨੂੰ ਮੰਨਦੇ, ਸੱਤ ਮੈਂਬਰੀ ਕਮੇਟੀ ਭਰਤੀ ਕਰਦੀ ਤੇ ਫੇਰ ਤਾਂ ਸਾਰੇ ਇਕੱਠੇ ਹੋ ਸਕਦੇ ਸੀਗੇ। ਸੱਤ ਮੈਂਬਰੀ ਕਮੇਟੀ ਵੱਲੋਂ ਉਪਰਾਲਾ ਹੁੰਦਾ, ਬਾਕੀ ਧਿਰਾਂ ਨੂੰ ਵੀ ਨਾਲ ਜੋੜਦੇ ਜਿਹੜੇ ਅਕਾਲੀ ਦਲ ਦੀ ਵਿਚਾਰਧਾਰਾ ਨਾਲ ਸਹਿਮਤ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਤੇ ਬੜੀ ਸ਼ਕਤੀ ਮਿਲਣੀ ਸੀ। ਬਹੁਤ ਸਾਨੂੰ ਆਪਣੇ ਉਹਦੇ ਨਾਲ ਉਭਾਰ ਆਉਣਾ ਸੀਗਾ, ਬੜਾ ਸਾਨੂੰ ਉਹਦੇ ਨਾਲ ਉਹਦਾ ਫਾਇਦਾ ਹੋਣਾ ਸੀਗਾ ਤੇ ਲੋਕਾਂ ਨੇ ਵੀ ਉਹਨੂੰ ਮੰਨ ਲੈਣਾ ਸੀਗਾ। ਪਰ ਹੁਣ ਤਾਂ ਜਿਹੜਾ ਇਸ ਭਰਤੀ ਦਾ ਸਿੱਟਾ ਹੋਊਗਾ, ਜਦੋਂ ਭਰਤੀ ਮੁਕੰਮਲ ਹੋਊਗੀ, ਅਸੀਂ ਜੋ ਹੁਕਮਨਾਮਾ ਸਾਨੂੰ ਜਾਰੀ ਹੋਇਆ ਉਹਦੇ ਮੁਤਾਬਕ ਅਸੀਂ ਆਪਣੇ ਜਿਹੜਾ ਢਾਂਚਾ ਬਣਾਵਾਂਗੇ ਤੇ ਜੋ ਵੀ ਫੈਸਲਾ ਆਪਣੇ ਲੈਣ ਦੀ ਲੋੜ ਪਈ ਉਹ ਭਰਤੀ ਮੁਕੰਮਲ ਹੋਣ ਤੋਂ ਬਾਅਦ ਫੈਸਲਾ ਲਵਾਂਗੇ।
ਜੀ। ਤੇ ਸਰ, ਦੋ ਹਜ਼ਾਰ ਸਤਾਈ ਦੀ ਵੋਟਾਂ ਨੂੰ ਲੈ ਕੇ ਤੁਸੀਂ ਉਹਦੇ ਬਾਰੇ ਕੀ ਕਹਿਣਾ?
ਦੇਖੋ, ਹਜੇ ਟਾਈਮ ਪਿਆ ਦੋ ਹਜ਼ਾਰ ਸਤਾਈ 'ਚ ਜੀ, ਤਕਰੀਬਨ ਦੋ ਸਾਲ ਪਏ ਆ ਤੇ ਲੋਕ ਹਜੇ ਦੇਖ ਰਹੇ ਨੇ।
ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ?
ਲੋਕ ਹਜੇ ਦੇਖ ਰਹੇ ਨੇ ਵੀ ਅਸੀਂ ਫੈਸਲਾ ਕਿਹੜਾ ਕਰੀਏ ਤੇ ਇਸ ਵੇਲੇ ਜਿਹੜੀ ਸਾਰੀ ਸਥਿਤੀ ਬੜੀ ਧੁੰਦਲੀ ਆ ਹਜੇ ਕੋਈ ਜਿੱਦਾਂ ਕਹਿ ਲਓ ਨਾ ਰੂਪਰੇਖਾ, ਕੋਈ ਲੋਕਾਂ ਦੇ ਮਨਾਂ 'ਚ ਵੀ ਕੋਈ ਤਸਵੀਰ ਬਣੀ ਨਹੀਂ ਹੈ।
ਜੀ।
ਠੀਕ ਆ, ਕਈ ਪਾਰਟੀਆਂ ਉਹਨਾਂ ਦੀ ਖੁਸ਼ਫਹਿਮੀ ਹੋਣੀ ਆ ਕਿ ਅਸੀਂ ਆ ਜਾਂਗੇ, ਕਾਂਗਰਸ ਪਾਰਟੀ ਇੱਦਾਂ ਦੀ ਗੱਲ ਸੋਚਦੀ ਆ, ਕਈ ਉਹਨਾਂ ਦੇ ਬੰਦੇ ਸੋਚਦੇ ਹੋਣਗੇ। ਚਲੋ ਇਹ ਤਾਂ ਹਰ ਇੱਕ ਬੰਦਾ ਆਪਣੇ ਆਪਣੇ ਮਨ 'ਚ ਇੱਦਾਂ ਦੀ ਵਿਚਾਰ ਲਿਆਉਂਦਾ ਹੀ ਆ, ਪਰ ਹਜੇ ਪੰਜਾਬ ਦੇ ਲੋਕਾਂ ਨੇ ਦੇਖਣਾ ਆ ਵੀ ਅਸੀਂ ਕਿੱਥੇ ਜਾਣਾ ਆ। ਪੰਜਾਬ ਦੇ ਲੋਕਾਂ ਨੇ ਇੱਕ ਵਾਰੀ ਤਜਰਬਾ ਕਰ ਲਿਆ, ਤਜਰਬਾ ਬੁਰੀ ਤਰ੍ਹਾਂ ਫੇਲ ਹੋ ਗਿਆ, ਹੁਣ ਦੁਬਾਰਾ ਤਜਰਬਾ ਨਹੀਂ ਕਰਨਗੇ। ਸੋ ਸਾਨੂੰ ਤਾਂ ਅਸੀਂ ਤਾਂ ਸਮਝਦੇ ਹਾਂ ਕਿ ਇੱਕ ਅਕਾਲੀ ਦਲ ਦੀ ਚੰਗੀ ਤਸਵੀਰ ਮੂਹਰੇ ਆਵੇ, ਅਕਾਲੀ ਦਲ ਦੇ ਚੰਗੇ ਲੀਡਰ ਮੂਹਰੇ ਲੱਗਣ, ਜਿਹੜਾ ਨਿਰਸਵਾਰਥ ਹੋਣ, ਜਿਹੜੇ ਜਿਨ੍ਹਾਂ ਦਾ ਆਪਣਾ ਕੋਈ ਉਹਨਾਂ ਨੂੰ ਆਪਣੀ ਲਾਲਸਾ ਨਹੀਂ, ਆਪਣਾ ਕੋਈ ਉਹਨਾਂ ਨੂੰ ਮੰਤਵ ਨਹੀਂ, ਕੋਈ ਉਹਨਾਂ ਨੂੰ ਆਪਣੀ ਨਿੱਜ ਪ੍ਰਸਤੀ ਨਹੀਂ, ਉਹ ਪੰਥ ਦੇ ਪ੍ਰਸਤ ਹੋਣ, ਪੰਜਾਬ ਦੇ ਪ੍ਰਸਤ ਹੋਣ, ਪੰਜਾਬੀਆਂ ਲਈ ਸੇਵਾ ਕਰਨ, ਲੋੜਵੰਦਾਂ ਦੀ ਸੇਵਾ ਕਰਨ, ਆਪਣੀ ਆਪਣੇ ਘਰ ਨਾ ਭਰਨ, ਕੋਈ ਲਾਲਚ ਨਾ ਕਰਨ, ਕੋਈ ਠੱਗੀ ਠੋਰੀ ਨਾ ਕਰਨ, ਕੋਈ ਬੁਰਾ ਕੰਮ ਨਾ ਕਰਨ ਜੋ ਪਹਿਲਾਂ ਹੁੰਦਾ ਆਇਆ। ਸੋ ਅਸੀਂ ਨਵੀਂ ਇੱਕ ਸੋਚ ਲੋਕਾਂ ਤੱਕ ਲੈ ਕੇ ਜਾਵਾਂਗੇ, ਨਵਾਂ ਏਜੰਡਾ ਲੋਕਾਂ ਨੂੰ ਦੱਸਾਂਗੇ ਵੀ ਇਹ 'ਚ ਕੋਈ ਭਾਈ ਭਤੀਜਾ ਵਾਦ ਨਹੀਂ ਗਾ, ਕੋਈ ਆਪਣੇ ਕਿਸੇ ਨੇ ਵੀ ਕਿਸੇ ਦਾ ਕੋਈ ਅਧਿਕਾਰ ਨਹੀਂ ਗਾ। ਲੋਕਤੰਤਰਕ ਢੰਗ ਤਰੀਕੇ ਨਾਲ ਥੱਲਿਓਂ ਲੈ ਕੇ ਉੱਪਰ ਤੱਕ ਇਹ ਸਾਰਾ ਢਾਂਚਾ ਬਣੂਗਾ ਤੇ ਅਸੀਂ ਸਿਰਫ ਸੇਵਾ ਕਰਨ ਆਏ ਹਾਂ, ਕੰਮ ਕਰਨ ਆਏ ਪੰਜਾਬ ਦਾ। ਮੇਰੀ ਬੇਨਤੀ ਸੁਣ ਲਿਓ, ਇਹ ਆਮ ਆਦਮੀ ਪਾਰਟੀ ਦਾ ਜਿਹੜਾ ਸਵਾਲ ਕੀਤਾ ਤੁਸੀਂ, ਉਹ ਤਾਂ ਆਪਣੇ ਸਾਹਮਣੇ ਹੀ ਆ। ਆਮ ਆਦਮੀ ਪਾਰਟੀ ਤੋਂ ਕੋਈ ਵੀ ਉਹਨਾਂ ਦਾ ਵਾਅਦਾ ਪੂਰਾ ਨਹੀਂ ਹੋਇਆ। ਇਹ ਸਾਰੇ ਖੋਖਲੇ ਵਾਅਦੇ ਸੀਗੇ। ਵੋਟਾਂ ਲੈ ਲਈਆਂ ਤੇ ਲੋਕਾਂ ਨੇ ਵੋਟਾਂ ਪਾਤੀਆਂ ਬਹੁਤ ਵੱਡੀ ਉਹਨਾਂ ਨੇ ਉਮੀਦ ਨਾਲ, ਲੇਕਿਨ ਪੰਜਾਬ ਦੇ ਲੋਕਾਂ ਦੀ ਉਮੀਦ ਬਿਲਕੁਲ ਢਹਿ ਢੇਰੀ ਹੋ ਗਈ। ਉਹਨਾਂ ਦੀ ਆਸਾਂ ਤੇ ਪਾਣੀ ਫੇਰਤਾ ਆਮ ਆਦਮੀ ਪਾਰਟੀ ਸਰਕਾਰ ਨੇ ਕਰਕੇ। ਪਹਿਲੀ ਗੱਲ, ਇਹਨਾਂ ਤੋਂ ਸਰਕਾਰ ਚੱਲੀ ਨਹੀਂ। ਇਹਨਾਂ ਕੋਲੋਂ ਜਿਹੜੀ ਹੈਗੀ ਆ ਪੰਜਾਬ ਦਾ ਕੋਈ ਵੀ ਕਿਸੇ ਪੱਖ ਦੀ ਗੱਲ ਕਰ ਲਓ, ਉਹਦੇ 'ਚ ਇਹਨਾਂ ਤੋਂ ਕੋਈ ਪ੍ਰਭਾਵਸ਼ਾਲੀ ਇਹਨਾਂ ਕੋਲੋਂ ਕੋਈ ਕੰਮ ਨਹੀਂ ਹੋਇਆ, ਕੋਈ ਫੈਸਲੇ ਨਹੀਂ ਲਏ ਹੋਏ, ਕੋਈ ਕੋਈ ਵੱਡੇ ਪ੍ਰੋਜੈਕਟ ਨਹੀਂ ਆਏ, ਕੋਈ ਵੱਡਾ ਮਾਰਕਾ ਨਹੀਂ ਮਾਰਿਆ। ਹੁਣ ਤਾਂ ਬਹੁਤ ਲੰਬੀ ਸਟੋਰੀ ਆ, ਜੇ ਇਕੱਲੇ ਇਕੱਲੇ ਮਹਿਕਮੇ ਦੀ ਗੱਲ ਕਰੀਏ, ਕੋਈ ਦੱਸੋ ਕਿਹੜਾ ਮਾਰਕਾ ਮਾਰਿਆ ਆਮ ਆਦਮੀ ਪਾਰਟੀ ਨੇ ਤਿੰਨਾਂ ਸਾਲਾਂ 'ਚ, ਕਿਹੜਾ ਪ੍ਰੋਜੈਕਟ ਆਇਆ ਪੰਜਾਬ 'ਚ? ਇਹ ਆਪਣਾ ਕਰਜ਼ਾ ਲੈ ਕੇ ਤਾਂ ਆਪਣਾ ਡੰਗ ਟਪਾ ਰਹੇ ਨੇ, ਤਨਖਾਹਾਂ ਦੇ ਰਹੇ ਨੇ ਕਰਜ਼ਾ ਲੈ ਕੇ। ਇਹਨਾਂ ਕੋਲ ਆਪਣੇ ਸਰੋਤ ਨਹੀਂ ਗੇ ਆਪਣੇ ਜਿਹੜੀ ਹੈਗੀ ਮਾਲੀਆ ਮਾਲੀਆ ਜਤਾਉਣ ਦੇ, ਪੈਸੇ ਆਪਣੇ ਇਕੱਠੇ ਕਰਨ ਦੇ, ਜਿਹੜੇ ਪੈਸੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਲੋਕਾਂ ਦੇ ਭਲੇ ਵਾਸਤੇ ਲੱਗ ਸਕਦੇ ਆ। ਕੁਛ ਨਹੀਂ ਹੋਇਆ ਇਹਨਾਂ ਕੋਲੋਂ। ਇਹ ਤਾਂ ਸਾਰਾ ਫੋਕੇ ਜਿਹੜਾ ਕਹਿ ਲਓ ਗੱਲਾਂ ਰਹਿ ਗਈਆਂ, ਗੱਪਾਂ ਮਾਰ ਕੇ ਸਰਕਾਰ ਬਣ ਗਈ, ਪਰ ਲੋਕਾਂ ਨੇ ਦੇਖ ਲਿਆ ਵੀ ਇਹਨਾਂ ਦੇ ਵੱਸ ਦੀ ਗੱਲ ਨਹੀਂ, ਇਹ ਇਹਨਾਂ ਕੋਲੋਂ ਨਹੀਂ ਪੰਜਾਬ ਨੂੰ ਸੰਭਾਲ ਹੋਣਾ। ਪੰਜਾਬ ਦਾ ਇਹਨਾਂ ਤਿੰਨਾਂ ਸਾਲਾਂ 'ਚ ਬਹੁਤ ਨੁਕਸਾਨ ਹੋ ਗਿਆ, ਆਰਥਿਕ ਪੱਖੋਂ ਹੋ ਗਿਆ, ਫਿਰ ਸਮਾਜਿਕ ਪੱਖੋਂ ਹੋ ਗਿਆ, ਧਾਰਮਿਕ ਪੱਖੋਂ ਅਜੇ ਇਹਨਾਂ ਤੋਂ ਕੋਈ ਇਨਸਾਫ ਨਹੀਂ ਦਵਾਇਆ ਸਿੱਖ ਪੰਥ ਨੂੰ। ਤੇ ਜਿਹੜਾ ਹੈਗਾ ਆ ਕਾਨੂੰਨ ਦਾ ਪੱਖ ਲਾ ਲਓ, ਜਿਹੜਾ ਲਾਅ ਐਂਡ ਆਰਡਰ ਬਿਲਕੁਲ ਉਹ ਇਸ ਵੇਲੇ ਆਪਣਾ ਢਹਿ ਢੇਰੀ ਉਹ ਵੀ ਹੋ ਗਿਆ। ਲਾਅ ਐਂਡ ਆਰਡਰ ਦਾ ਵੀ ਕੋਈ ਆਪਣੇ ਪੁੱਛਗਿੱਛ ਨਹੀਂ, ਕੋਈ ਵਾਲੀ ਵਾਰਸ ਨਹੀਂ ਗਾ। ਹੁਣ ਇਹ ਤੁਰੇ ਆ ਆਪਣੇ ਡਰੱਗ ਨੂੰ ਆਪਣੇ ਖਤਮ ਕਰਨ ਨੂੰ। ਪਹਿਲਾਂ ਤਿੰਨ ਸਾਲ ਇਹ ਸੁੱਤੇ ਰਹੇ। ਅਸੀਂ ਕਹਿੰਦੇ ਡਰੱਗ ਖਤਮ ਕਰੋ, ਜੇ ਕਰੋਗੇ ਤਾਂ ਅਸੀਂ ਤੁਹਾਡਾ ਸਾਥ ਦੇਵਾਂਗੇ ਇਸ ਗੱਲ 'ਚ, ਪਰ ਤੁਹਾਨੂੰ ਪਹਿਲਾਂ ਤੁਹਾਨੂੰ ਕਿਉਂ ਨਹੀਂ ਇਸ ਗੱਲ ਦੀ ਜਾਗ ਆਈ? ਤੁਸੀਂ ਤਾਂ ਆਪਣੇ ਕੇਜਰੀਵਾਲ ਨੇ ਕਿਹਾ ਸੀਗਾ ਕਿ ਮੈਂ ਦੋ ਤਿੰਨ ਮਹੀਨਿਆਂ 'ਚ ਡਰੱਗ ਖਤਮ ਕਰ ਦੂੰਗਾ, ਮੈਂ ਬੇਅਦਬੀਆਂ ਦੇ ਜਿਹੜੇ ਆਪਣੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਵਾਵਾਂਗੇ ਅਸੀਂ। ਨਾ ਕਾਂਗਰਸ ਤੋਂ ਹੋਇਆ, ਨਾ ਆਮ ਆਦਮੀ ਪਾਰਟੀ ਤੋਂ ਹੋਇਆ। ਸੋ ਇਹ ਸਾਰੇ ਇਹਨਾਂ ਦੇ ਜਿਹੜੇ ਫੋਕੇ ਵਾਅਦੇ ਹੀ ਨਿਕਲੇ ਆ। ਤੇ ਲੋਕਾਂ ਦਾ ਤਾਂ ਹੁਣ ਭਰੋਸਾ ਟੁੱਟ ਗਿਆ। ਕਿਸਾਨਾਂ ਦੀ ਗੱਲ ਕਰ ਲਓ, ਕਿਸਾਨਾਂ ਦਾ ਕਿਵੇਂ ਇਹਨਾਂ ਨੇ ਉਹਨਾਂ ਨੂੰ ਧੱਕੇ ਨਾਲ ਉੱਥੋਂ ਆਪਣੇ ਖਨੌਰੀ ਤੋਂ ਤੇ ਸ਼ੰਭੂ ਤੋਂ ਉਹਨਾਂ ਨੂੰ ਆਪਣੇ ਟੈਂਟ ਉਹਨਾਂ ਦੇ ਚੁਕਾ ਤੇ।
ਸਰ, ਕਿਵੇਂ ਦੇਖਦੇ ਹੋ ਕਿ ਜੰਮੂ ਕਸ਼ਮੀਰ ਦੇ ਵਿੱਚ ਐਡੀ ਵੱਡੀ ਹੈ ਯਾਨੀ ਕਿ ਲੋਕਾਂ ਹਿੰਦੂਆਂ ਦੀ ਲੋਕਾਂ ਦੀ ਜਾਨ ਜਾਨ ਗਈ, ਉਹਨਾਂ ਵਾਸਤੇ ਕੀ ਕਹਿਣਾ?
ਦੇਖੋ ਜੀ, ਹਿੰਦੂ ਹੋਣ, ਸਿੱਖ ਹੋਣ ਜਾਂ ਕੋਈ ਵੀ ਹੋਰ ਧਰਮ ਹੋਵੇ, ਚਲੋ ਆਪਾਂ ਤਾਂ ਸਾਰਿਆਂ ਨਾਲ ਪਿਆਰ ਕਰਦੇ ਹਾਂ। ਮੁਸਲਮਾਨ ਵੀ ਬਹੁਤ ਆਪਣੇ ਹੀ ਆ, ਉਹ ਵੀ ਆਪਣੇ ਭਰਾ ਨੇ, ਕ੍ਰਿਸਚਨ ਵੀ ਆਪਣੇ ਭਰਾ ਨੇ, ਲੇਕਿਨ ਕਿਸੇ ਵੀ ਇੱਕ ਧਰਮ ਨਾਲ ਉਹਨੂੰ ਟਾਰਗੇਟ ਕਰਕੇ ਇੱਦਾਂ ਜ਼ੁਲਮ, ਅੱਤਿਆਚਾਰ ਅਤੇ ਇੰਨਾ ਜਿਹੜਾ ਘਿਨਾਉਣਾ ਕਰਮ ਆ, ਇਹ ਨਹੀਂ ਹੋਣਾ ਚਾਹੀਦਾ। ਇਹ ਬਹੁਤ ਵੱਡਾ ਆਪਣੇ ਦੁਖਾਂਤ ਆ। ਸਾਰਾ ਦੇਸ਼ ਅੱਜ ਇਸ ਗੱਲ ਤੋਂ ਦੁਖੀ ਆ। ਸਾਰੇ ਲੋਕਾਂ ਦੇ ਮਨਾਂ ਨੂੰ ਬਹੁਤ ਠੇਸ ਪਹੁੰਚੀ ਆ। ਮਤਲਬ ਕਹਿ ਲਓ ਵੀ ਉਦੋਂ ਦਾ ਮਨ ਹੀ ਨਹੀਂ ਲੱਗਦਾ ਜਦੋਂ ਆਪਾਂ ਤਸਵੀਰਾਂ ਬਾਰ-ਬਾਰ ਦੇਖਦੇ ਹਾਂ ਜੋ ਉੱਥੇ ਹੋਇਆ। ਦੇਖੋ, ਜਿਹਨਾਂ ਨੇ ਕੀਤਾ ਆ ਉਹ ਤਾਂ ਠੀਕ ਹੈ, ਸਜ਼ਾ ਉਹਨਾਂ ਨੂੰ ਇੱਥੇ ਮਿਲੂਗੀ, ਉੱਥੇ ਵੀ ਦਰਗਾਹ 'ਚ ਵੀ ਮਿਲਣੀ ਸਜ਼ਾ, ਐਸੀ ਗੱਲ ਨਹੀਂ ਕੋਈ। ਪਰ ਅਸੀਂ ਤਾਂ ਇਹ ਕਹਾਂਗੇ ਕਿ ਜੇ ਤੁਹਾਡੀ ਲੜਾਈ ਆ ਕਿਸੇ ਸਰਕਾਰ ਨਾਲ, ਫੌਜ ਨਾਲ, ਉਹਨਾਂ ਲੜੋ। ਜੇ ਤੁਸੀਂ ਬਹਾਦਰ ਹੋ, ਤੁਸੀਂ ਕਾਇਰ ਹੋ, ਤੁਸੀਂ ਬੁਜ਼ਦਿਲ ਹੋ, ਤੁਸੀਂ ਬੁਜ਼ਦਿਲਾਂ ਵਾਲਾ ਕੰਮ ਕੀਤਾ ਆ, ਇਹ ਕੋਈ ਤੁਹਾਡੀ ਬਹਾਦਰੀ ਨਹੀਂ ਵੀ ਤੁਸੀਂ ਜਾ ਕੇ ਆਪਣੇ ਇੱਕ ਦੇ ਇਕੱਲੇ ਇਕੱਲੇ ਦੀ ਬਾਂਹ ਫੜ ਕੇ ਤੇ ਉਹਦੀ ਵਿਚਾਰੇ ਦੀ ਜਾਨ ਲੈ ਲਓ। ਮਸੀਂ ਉਹਦੀ ਮਾਂ ਦੀ, ਉਹਨਾਂ ਨੂੰ ਮਾਵਾਂ ਨੇ ਉਹਨਾਂ ਪੁੱਤਾਂ ਨੂੰ ਜਨਮ ਦਿੱਤਾ ਸੀਗਾ। ਕਿਸੇ ਦਾ ਬੇਟਾ ਸੀ, ਕਿਸੇ ਦਾ ਭਰਾ ਸੀ, ਕਿਸੇ ਦਾ ਪਤੀ ਸੀ, ਕਿਸੇ ਦਾ ਫਾਦਰ ਸੀ, ਬਾਪ ਸੀ। ਦੱਸੋ, ਇਹ ਗੱਲ ਹੋਣੀ ਨਹੀਂ ਚਾਹੀਦੀ। ਬਹੁਤ ਜ਼ਿਆਦੀ ਮਾੜੀ ਆਪਣੇ ਇਹ ਘਟਨਾ ਵਾਪਰੀ ਆ। ਬੜਾ ਦੁੱਖ ਆ, ਬੜਾ ਅਫਸੋਸ ਆ ਆਪਾਂ ਸਾਰਿਆਂ ਨੂੰ। ਤੇ ਇੱਕ ਹਿੰਦੁਸਤਾਨ ਤੇ ਬਹੁਤ ਵੱਡਾ ਹਮਲਾ ਹੋਇਆ ਇੱਕ ਤਰ੍ਹਾਂ ਦਾ ਪੁਲਵਾਮਾ ਤੋਂ ਬਾਅਦ। ਜਾਂ ਕਸ਼ਮੀਰ ਠੀਕ ਆ, ਲੜਾਈ ਲੱਗੀ ਆ, ਅਸੀਂ ਇਹ ਵੀ ਕਹਿੰਦੇ ਕਸ਼ਮੀਰ ਦਾ ਪੋਲੀਟੀਕਲ ਹੱਲ ਨਿਕਲਣਾ ਚਾਹੀਦਾ ਆ। ਪਾਕਿਸਤਾਨ ਨੂੰ ਵੀ ਇੱਕ ਤਰ੍ਹਾਂ ਦਾ ਉਹਨੂੰ ਸਬਕ ਸਿੱਖ ਲੈਣਾ ਚਾਹੀਦਾ, ਬਾਰ-ਬਾਰ ਤੁਸੀਂ ਹਿੰਦੁਸਤਾਨ ਨਾਲ ਇੱਦਾਂ ਪੰਗਾ ਨਾ ਲਓ। ਅਸੀਂ ਅਸੀਂ ਤੁਹਾਡਾ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ ਹਿੰਦੁਸਤਾਨ ਵਾਲੇ, ਅਸੀਂ ਤੁਹਾਡਾ ਕੋਈ ਮਾੜਾ ਨਹੀਂ ਸੋਚਦੇ, ਅਸੀਂ ਤੁਹਾਨੂੰ ਆਪਣੇ ਭਰਾ ਸਮਝਦੇ ਹਾਂ। ਪੰਜਾਬ ਵਿੱਚ ਤਾਂ ਚਲੋ ਪੰਜਾਬੀਆਂ 'ਚ ਤਾਂ ਬਹੁਤ ਸਾਂਝ ਆ, ਆਹ ਇੱਧਰਲਾ ਪੰਜਾਬ ਜਾਂ ਉੱਧਰਲਾ ਪੰਜਾਬ, ਪਰ ਸਮੁੱਚੇ ਦੇਖੋ ਇੱਕ ਦੇਸ਼ ਇਕੱਠਾ ਸੀਗਾ, ਦੇਸ਼ ਦੀ ਵੰਡ ਹੋ ਗਈ, ਗਲਤ ਤਰੀਕੇ ਨਾਲ ਵੰਡ ਹੋਈ। ਨੁਕਸਾਨ ਉਦੋਂ ਵੀ ਸਾਰੇ ਧਰਮਾਂ ਦਾ ਹੋਇਆ, ਨਹੀਂ ਸੀ ਉਹ ਉਸ ਤਰੀਕੇ ਨਾਲ ਵੰਡ ਹੋਣੀ ਚਾਹੀਦੀ। ਇਹ ਵੀ ਸਾਨੂੰ ਇਸ ਗੱਲ ਦਾ ਦੁੱਖ ਆ, ਇਹ ਵੀ ਬਹੁਤ ਵੱਡਾ ਜ਼ਖਮ ਆ ਪੰਜਾਬ ਦੇ ਆਪਣੇ ਪਿੰਡੇ ਉੱਪਰ। ਪਰ ਚਲੋ ਉਹ ਤਾਂ ਹੁਣ ਆਪਣੇ ਬਹੁਤ ਸਾਲ ਪਹਿਲਾਂ ਹੋ ਗਿਆ, ਕਈ ਦਹਾਕੇ ਪਹਿਲਾਂ ਸੀਗਾ। ਪਰ ਅੱਜ ਵੀ ਜਿਹੜੀ ਲੜਾਈ ਆਪਣੇ ਉੱਥੇ ਚੱਲਦੀ ਆ, ਇਹਦੇ 'ਚ ਬੇਗੁਨਾਹ ਦੀਆਂ ਜਾਨਾਂ ਜਾ ਰਹੀਆਂ ਨੇ, ਇਹ ਨਹੀਂ ਜਾਣੀਆਂ ਚਾਹੀਦੀਆਂ। ਅਤੇ ਚਲੋ ਪਾਕਿਸਤਾਨ ਸਰਕਾਰ ਵੀ ਆਪਣੀ ਸਿਆਣਪ ਨਾਲ ਅਤੇ ਆਪਣੀ ਉਹ ਜਿਹੜੀ ਹੈਗੀ ਆ ਦੂਰ ਅੰਦੇਸ਼ੀ ਦੇ ਨਾਲ ਉਹਨਾਂ ਨੂੰ ਵੀ ਫੈਸਲੇ ਲੈਣੇ ਚਾਹੀਦੇ ਆ। ਹਿੰਦੁਸਤਾਨ ਨੂੰ ਕਦੀ ਕਮਜ਼ੋਰ ਨਹੀਂ ਕਰ ਸਕਦੇ ਇੱਦਾਂ ਉਹ। ਠੀਕ ਹੈ, ਤੁਸੀਂ ਤੁਹਾਡਾ ਤੁਸੀਂ ਆਪਣੇ ਕਹਿੰਦੇ ਤੁਹਾਡਾ ਹੱਕ ਆ, ਤੁਸੀਂ ਉਹ ਗੱਲ ਕਰੋ, ਇੰਟਰਨੈਸ਼ਨਲ ਫੋਰਮ 'ਤੇ ਕਰੋ, ਯੂ ਐਨ ਓ 'ਚ ਕਰੋ ਜਿੱਥੇ ਕਰਨੀ ਆ, ਜਾਂ ਜਿਵੇਂ ਵੀ ਆਪਣੇ ਤੁਹਾਡਾ ਮਨ ਹੈ ਉਹਨੂੰ ਉਸ ਗੱਲ ਨੂੰ ਤੁਸੀਂ ਪੁੱਟ ਅਪ ਕਰ ਸਕਦੇ ਆ, ਇਹ ਤੁਹਾਡਾ ਰਾਈਟ ਆ। ਹਿੰਦੁਸਤਾਨ ਉਸ ਗੱਲ ਨੂੰ ਦਾ ਜਵਾਬ ਦਊਗਾ। ਹਿੰਦੁਸਤਾਨ ਆਪਣੀ ਜਿਹੜੀ ਹੈਗੀ ਆ ਪੱਖ ਰੱਖੂਗਾ, ਆਪਣੀ ਸੇਫਟੀ ਦਾ ਆਪਣੇ ਜਿਹੜੀ ਹੈਗੀ ਹੈ ਮੋਹਰੇ ਲੈ ਕੇ ਆਊਗਾ ਉਸ ਗੱਲ ਨੂੰ। ਲੇਕਿਨ ਇੱਦਾਂ ਜਿਹੜਾ ਬੇਗੁਨਾਹਾਂ ਦਾ ਕਤਲ, ਜਾਨਵਰਾਂ ਨਾਲੋਂ ਵੀ ਮਾੜਾ ਸਲੂਕ ਕੀਤਾ, ਬਹੁਤ ਦਰਦਨਾਕ ਆ ਅਤੇ ਇੱਕ ਤਰ੍ਹਾਂ ਦਾ ਮਤਲਬ ਕਹਿ ਲਓ ਇਨਸਾਨੀਅਤ ਦਾ ਜਿਹੜਾ ਉੱਦਣ ਆਪਣੇ ਦੁਖਾਂਤ ਹੋਇਆ, ਇਨਸਾਨੀਅਤ ਨੂੰ ਹੀ ਉਹਨਾਂ ਨੇ ਮਾਰਿਆ ਆ ਅਤੇ ਉਹ ਬੁਜ਼ਦਿਲ ਸੀਗੇ। ਚਲੋ ਉਹਨਾਂ ਨੂੰ ਸਜ਼ਾ ਮਿਲਣੀ ਆ, ਪਰ ਇਸ ਗੱਲ ਨੂੰ ਲੈ ਕੇ ਸਾਰੇ ਧਰਮ ਇਕੱਠੇ ਆ, ਸਾਰੇ ਧਰਮਾਂ ਦੇ ਵਿੱਚ ਇਸ ਗੱਲ ਦਾ ਬਹੁਤ ਰੋਸ ਆ। ਇਹ ਬਹੁਤ ਇੱਕ ਆਪਣੇ ਕਹਿ ਲਓ ਚੰਗੀ ਜਿਹੜੀ ਹੈਗੀ ਖਬਰ ਆਈ। ਕਸ਼ਮੀਰ ਵਿੱਚ ਵੀ ਬੜਾ ਇਸ ਗੱਲ ਦਾ ਵਿਰੋਧ ਹੋਇਆ ਕਰਕੇ ਦੇਖੋ ਉਹਨਾਂ ਦੀ ਰੋਜ਼ੀ ਰੋਟੀ ਆ ਵਿਚਾਰੇ ਜਿਹੜੇ ਆਪਣੇ ਟੂਰਿਸਟ ਜਾਂਦੇ ਆ, ਜਿਹੜੇ ਆਪਣੇ ਇੱਥੇ ਜਾ ਕੇ ਇੰਨਾ ਆਪਣੇ ਚਾਅ ਦੇ ਨਾਲ ਇੰਨੇ ਇੰਨੇ ਦਿਨ ਲਾ ਕੇ ਆਉਂਦੇ ਆ। ਚਲੋ ਕਸ਼ਮੀਰ ਸਾਡਾ ਹਿੱਸਾ ਹੀ ਆ, ਹਿੰਦੁਸਤਾਨ ਦਾ ਹਿੱਸਾ ਆ, ਠੀਕ ਆ। ਤੁਸੀਂ ਉਹ ਤੁਹਾਡੇ ਕੋਲ ਪੀ ਓ ਕੇ ਹੈਗਾ ਆ, ਤੁਸੀਂ ਉਹ ਆਪਣੇ ਉਹ ਕਬਜ਼ਾ ਕੀਤਾ ਉੱਤੇ, ਉਹ ਵੱਖਰੀ ਗੱਲ ਆ। ਲੇਕਿਨ ਸਮੁੱਚੇ ਦੇਸ਼ ਨੇ ਇਸ ਗੱਲ ਨੂੰ ਬਹੁਤ ਬੁਰਾ ਮਨਾਇਆ, ਸਾਰੇ ਧਰਮਾਂ ਨੇ, ਅਤੇ ਇਹਦਾ ਜ਼ਰੂਰ ਉਹਨਾਂ ਨੂੰ ਜਿਨ੍ਹਾਂ ਨੇ ਪਾਪ ਕੀਤਾ, ਉਹਨਾਂ ਪਾਪੀਆਂ ਨੂੰ ਇਹ ਜਿਹੜਾ ਇਹਦਾ ਜੁਰਮ ਜਾਂ ਇਹ ਪਾਪ ਕੀਤਾ ਇਹਨੂੰ ਭੁਗਤਣਾ ਪਊਗਾ ਅਤੇ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੂਗੀ।
ਧੰਨਵਾਦ ਜੀ। ਸੋ ਸਾਡੇ ਵਿੱਚ ਮੌਜੂਦ ਸੀ ਗੁਰਪ੍ਰੀਤ ਵਡਾਲਾ ਜੀ, ਜਿਨ੍ਹਾਂ ਨੇ ਬੜਾ ਅੱਛਾ ਯਾਨੀ ਕਿ ਮੈਸੇਜ ਦਿੱਤਾ ਹੈਗਾ ਵਾ, ਤੇ ਮੈਂ ਤਾਂ ਇੱਦਾਂ ਹੀ ਕਹਾਂਗਾ ਕਿ ਇਸ ਤਰ੍ਹਾਂ ਦੇ ਮੈਸੇਜ ਸਰ ਨੇ ਬੜੇ ਅੱਛੇ ਅੱਛੇ ਕੀਤੇ ਹੈਗੇ ਨੇ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਮੈਸੇਜ ਹੈਗਾ, ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ। ਜੁੜੇ ਰਹੋ ਤੁਸੀਂ ਪੰਜਾਬ ਟੂਡੇ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।